ਨਮਸਕਾਰ, ਆਦਾਬ, ਸਤਿ ਸ੍ਰੀ ਅਕਾਲ। ਦੇਖੋ, ਅੱਜ ਮੈਂ ਲੈ ਕੇ ਆਇਆ ਕਸਟਮਰ ਦੀ ਡਿਮਾਂਡ ਦੇ ਉੱਪਰ ਕਾਟਨ ਦੇ ਸੂਟ ਨੇ, ਗਰਮੀਆਂ ਵਾਲੇ ਸੂਟ ਨੇ, CLEARANCE SALE ਆ। ਔਰ ਕਸਟਮਰ ਨੇ ਮੈਨੂੰ ਕਿਹਾ, ਭਈਆ ਸਾਨੂੰ ਥੋੜੇ ਜਿਹੇ ਸੂਟ ਗਰਮੀ ਵਾਲੇ ਚਾਹੀਦੇ ਨੇ। ਜਿਹਨੂੰ ਜਿਹਨੂੰ ਚਾਹੀਦੇ ਆ ਨਾ, ਬਸ ਫਟਾਫਟ ਸਕਰੀਨਸ਼ਾਟ ਲੈ ਕੇ ਭੇਜ ਦਿਓ। CLEARANCE SALE ਦੇ ਸੂਟ ਨੇ। ਆ ਲਓ ਜੀ, ਪਿਓਰ ਕਾਟਨ ਹੈ ਜੀ। ਪੀਸ ਚੈੱਕ ਕਰ ਲਓ ਜੀ, ਨੈਕ ਦੇ ਉੱਪਰ ਕਢਾਈ ਆ। ਰੇਟ ਤੁਸੀਂ ਸੁਣ ਲਿਓ ਕੀ ਆ, ਫੇਰ ਇਹ ਰੇਟ ਮਿਲਣੇ ਨਹੀਂ। ਮਾਲ ਪਿਓਰ ਕਾਟਨ ਦੀ ਉਹ ਪ੍ਰਿੰਟਡ ਮਿਲੂਗੀ ਜੀ ਬਾਟਮ, ਤੇ ਨਾਲ ਮਿਲੂਗਾ ਜੀ ਦੁਪੱਟਾ, ਪਿਓਰ ਕਾਟਨ ਦਾ ਜੀ ਦੁਪੱਟਾ। ਪੂਰਾ ਲੰਬਾ ਚੌੜਾ ਦੁਪੱਟਾ ਰਹੂਗਾ, ਕੋਈ ਛੋਟਾ ਦੁਪੱਟਾ ਨਹੀਂ ਰਹੂਗਾ ਜੀ। ਆ ਲਓ ਜੀ, ਨਾਲ ਦੇਖੋ ਸਾਈਡ ਦੇ ਉੱਪਰ ਬੰਬਲ ਲੱਡੂ ਲੈਸ ਲੱਗੀ ਹੋਈ ਆ ਪੱਲਿਆਂ ਦੇ ਉੱਪਰ। ਖੂਬਸੂਰਤ ਪੀਸ ਨੇ। ਰੇਟ ਰਹੂਗਾ ਸਾਢੇ ਛੇ ਸੌ ਰੁਪਏ ਦਾ ਇੱਕ ਸੂਟ ਜੀ, ਦੋ ਸੂਟ ਮਿਲਣਗੇ ਤੁਹਾਨੂੰ ਬਾਰਾਂ ਸੌ ਰੁਪਏ ਦੇ। ਔਰ ਕੋਰੀਅਰ ਤੁਹਾਨੂੰ ਪਤਾ ਹੀ ਆ ਵੀ ਆਲ ਓਵਰ ਇੰਡੀਆ ਫ੍ਰੀ ਰਹੂਗਾ ਜੀ। ਇਹਦੇ ਚ ਕਲਰ ਦੇਖੋ ਜਰਾ ਕੁ, ਤੋਹਫੇ ਨੇ ਜੀ। ਨੈਕ ਦੇ ਉੱਪਰ ਕਢਾਈ ਚੈੱਕ ਕਰ ਲਓ, ਪ੍ਰਿੰਟਡ ਬਾਟਮ ਤੇ ਨਾਲ ਦੁਪੱਟਾ ਵੀ ਤੁਹਾਨੂੰ ਉਸੇ ਤਰ੍ਹਾਂ ਹੀ ਦੁਪੱਟਾ ਮਿਲੂਗਾ, ਖੂਬਸੂਰਤ ਦੁਪੱਟਾ। ਸਿਰਫ ਇੱਕ ਸੂਟ ਸਾਢੇ ਛੇ ਸੌ ਦਾ ਜੀ ਤੇ ਦੋ ਸੂਟ ਮਿਲਣਗੇ ਤੁਹਾਨੂੰ ਬਾਰਾਂ ਸੌ ਰੁਪਏ ਦੇ। ਆ ਲਓ ਜੀ, ਬੋਟਲ ਗ੍ਰੀਨ ਸ਼ੇਡ ਆ ਗਿਆ ਜੀ। ਪੀਸ ਕੋਈ ਵੀ ਛੱਡਣ ਵਾਲਾ ਨਹੀਂ, ਬਸ ਛੇਤੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਮੈਂ ਤੁਹਾਡੀ ਡਿਮਾਂਡ ਦੇ ਉੱਪਰ ਇਹ ਸੂਟ ਲੈ ਕੇ ਆਇਆ ਸਾਰੇ। ਆ ਲਓ ਜੀ, ਬਾਟਮ ਦੇਖੋ ਨਾਲ ਪ੍ਰਿੰਟਡ ਬਾਟਮ, ਕਢਾਈ ਵਾਲਾ ਸੂਟ ਆ ਔਰ ਨਾਲ ਦੁਪੱਟਾ ਵੀ ਮਿਲੂਗਾ ਜੀ, ਬਹੁਤ ਖੂਬਸੂਰਤ ਦੁਪੱਟਾ। ਬਾਰਾਂ ਸੌ ਰੁਪਏ ਦੇ ਦੋ ਸੂਟ ਜੀ, ਕੋਰੀਅਰ ਦਾ ਪੈਸਾ ਕੋਈ ਨਹੀਂ। ਆ ਲਓ, ਜਿਹੜਾ ਰੇਟ ਮੈਂ ਤੁਹਾਨੂੰ ਬੋਲ ਰਿਹਾ ਨਾ, ਉਸੇ ਰੇਟ ਦੇ ਵਿੱਚ ਸੂਟ ਤੁਹਾਡੇ ਘਰੇ ਪਹੁੰਚਣਗੇ ਜੀ। ਯੈਲੋ ਕਲਰ ਆ ਗਿਆ ਜੀ, ਪੀਸ ਚੈੱਕ ਕਰੋ, ਕਢਾਈ ਦਿਖਾ ਦਿਆ ਕਰੋ ਜੀ ਮਾੜੀ ਜੀ ਨਾਲ। ਕਢਾਈ ਦੇਖੋ ਨਾਲ ਕਿੱਡੀ ਸ਼ਾਨਦਾਰ ਕਢਾਈ ਕੀਤੀ ਹੋਈ ਆ। ਪਿਓਰ ਕਾਟਨ ਦੇ ਸੂਟ ਨੇ ਜੀ। ਆ ਲਓ ਜੀ, ਬਾਟਮ ਪ੍ਰਿੰਟਡ ਬਾਟਮ ਮਿਲੂਗੀ ਜੀ ਔਰ ਨਾਲ ਦੁਪੱਟਾ ਮਿਲੂਗਾ ਜੀ, ਬਹੁਤ ਸੋਹਣਾ ਖੂਬਸੂਰਤ ਦੁਪੱਟਾ। ਲੱਡੂ ਲੈਸ ਲੱਗੀ ਹੋਈ ਹੈ ਨਾਲ ਦੁਪੱਟੇ ਦੇ ਪੱਲਿਆਂ ਦੇ ਉੱਪਰ। ਪ੍ਰਿੰਟਿੰਗ ਚੈੱਕ ਕਰੋ ਜਰਾ। ਰੇਟ ਸਿਰਫ ਸਾਢੇ ਛੇ ਸੌ ਜੀ ਇੱਕ ਸੂਟ, ਦੋ ਸੂਟ ਲਓਗੇ ਨਾ ਤੁਹਾਨੂੰ ਪੈਣਗੇ ਇਹ ਬਾਰਾਂ ਸੌ ਰੁਪਏ ਦੇ। ਆ ਲਓ ਜੀ, ਪੀਸ ਚੈੱਕ ਕਰੋ ਜਰਾ। ਇਹਦੇ ਨਾਲ ਦੁਪੱਟੇ ਕਢਾਈ ਵਾਲੇ ਨੇ ਜੀ, ਤਮੰਨਾ ਬ੍ਰਾਂਡ ਦੇ ਪੀਸ ਨੇ ਸਾਰੇ ਇਹ। ਪੀਸ ਚੈੱਕ ਕਰੋ ਜੀ, ਕੀ ਬਾਤ ਹੈ। ਡਿਜੀਟਲ ਪ੍ਰਿੰਟਿੰਗ ਹੈ ਜੀ, ਢਾਈ ਮੀਟਰ ਸ਼ਰਟ, ਬਾਟਮ ਵੀ ਤਿੰਨ ਮੀਟਰ ਦੇ ਨੇੜੇ ਤੇੜੇ ਮਿਲੂਗੀ ਤੁਹਾਨੂੰ ਇਹਦੀ। ਦੁਪੱਟਾ ਚੈੱਕ ਕਰੋ ਜਰਾ, ਕਢਾਈ ਵਾਲਾ ਦੁਪੱਟਾ, ਸਾਰਾ ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ ਦੁਪੱਟੇ ਦੀ। ਇਹ ਵੀ ਤੁਹਾਨੂੰ ਅੱਜ ਮਿਲਣਗੇ ਇੱਕ ਸੂਟ ਸਾਢੇ ਛੇ ਸੌ ਦਾ ਜੀ, ਦੋ ਸੂਟ ਮਿਲਣਗੇ ਬਾਰਾਂ ਸੌ ਰੁਪਏ ਦੇ। ਆ ਲਓ ਜੀ, ਲੈ ਕੇ ਰੱਖਣਾ ਲੈ ਕੇ ਰੱਖ ਲਓ, ਅਗਲੇ ਮਹੀਨੇ ਕਾਟਨ ਆਉਣੀ ਸ਼ੁਰੂ ਹੋ ਜਾਣੀ ਆ, ਫਿਰ ਤੁਹਾਨੂੰ ਇਹੀ ਸੂਟ ਮਹਿੰਗੇ ਮਿਲਣੇ ਨੇ। ਆ ਲਓ ਜੀ, ਚੈੱਕ ਕਰੋ ਜਰਾ ਦੁਪੱਟਾ, ਖੂਬਸੂਰਤ ਦੁਪੱਟਾ। ਇਹ ਵੀ ਤੁਹਾਨੂੰ ਅੱਜ ਮਿਲਣਗੇ, ਇੱਕ ਸੂਟ ਮਿਲੂਗਾ ਜੀ ਸਾਢੇ ਛੇ ਸੌ ਦਾ ਤੇ ਦੋ ਸੂਟ ਮਿਲਣਗੇ ਤੇਰਾਂ ਬਾਰਾਂ ਸੌ ਰੁਪਏ ਦੇ ਜੀ। ਆ ਲਓ, ਵਾਈਟ ਕਲਰ ਦਾ ਸੂਟ ਆ ਗਿਆ ਜੀ, ਪੈਨਲ ਬਣਿਆ ਹੋਇਆ, ਕਾਟਨ ਦਾ ਸੂਟ ਆ, ਤਮੰਨਾ ਬ੍ਰਾਂਡ ਦਾ ਪੀਸ ਆ, ਬ੍ਰਾਂਡ ਉੱਪਰ ਲੱਗਿਆ, ਚੈੱਕ ਕਰ ਲਓ।
ਦੁਪੱਟਾ ਮਿਲੂਗਾ ਜੀ ਸ਼ਿਫੋਨ ਦਾ ਤੁਹਾਨੂੰ ਇਹਦੇ ਨਾਲ, ਚਾਰੇ ਪਾਸੇ ਡਿਜੀਟਲ ਪੱਟੀ ਲੱਗੀ ਹੋਈ ਆ। ਰੇਟ ਰਹੂਗਾ ਉਹੀ ਸਾਢੇ ਛੇ ਸੌ ਦਾ ਇੱਕ ਜੀ, ਦੋ ਸੂਟ ਮਿਲਣਗੇ ਬਾਰਾਂ ਸੌ ਰੁਪਏ ਜੀ। ਕਰੀਮ ਕਲਰ ਮਿਲੂਗਾ ਜੀ ਇਹ ਚ, ਵਾਈਟ ਤੇ ਕਰੀਮ ਕਲਰ ਦੋ ਹੀ ਪੀਸ ਨੇ, ਦੋਨੇ ਪੀਸ ਜ਼ਬਰਦਸਤ ਨੇ। ਦੋਨੇ ਸੂਟ ਤੁਹਾਨੂੰ ਬਾਰਾਂ ਸੌ 'ਚ ਮਿਲਣਗੇ ਜੀ। ਖੂਬਸੂਰਤ ਪੀਸ, ਬ੍ਰਾਂਡ ਨਾਲ ਚੈੱਕ ਕਰ ਲਓ। ਨੈਕਸਟ ਡਿਜ਼ਾਈਨ ਦਿਖਾਊਂਗਾ ਤੁਹਾਨੂੰ ਮੈਂ। ਆਹ ਲਓ ਜੀ, ਪੀਸ ਹੈਗਾ ਜੀ ਸਿੰਗਲ ਏ, ਮਿਰਰ ਦਾ ਕੰਮ ਕੀਤਾ ਹੋਇਆ ਜੀ ਸਾਰਾ। ਆਹ ਲਓ ਚੱਕੋ ਪੀਸ, ਪੀਸ ਚੈੱਕ ਕਰੋ ਜੀ। ਬਾਟਮ ਮਿਲੂਗੀ ਜੀ ਨਾਲ ਤੁਹਾਨੂੰ, ਮਸਟਰਡ ਕਲਰ ਦਾ ਪੀਸ ਹੈ ਔਰ ਨਾਲ ਦੇਖੋ ਜੀ ਇਹ ਦੁਪੱਟਾ, ਦੁਪੱਟੇ ਦੇ ਵੀ ਸਾਰੇ ਦੇ ਉੱਤੇ ਮਿਰਰ ਦਾ ਹੀ ਕੰਮ ਕੀਤਾ ਹੋਇਆ ਜੀ। ਇਹ ਵੀ ਤੁਹਾਨੂੰ ਅੱਜ ਮਿਲੂਗਾ ਜੀ ਸਿਰਫ ਸਾਢੇ ਛੇ ਸੌ ਦਾ ਜੀ ਸੂਟ। ਦੋ ਸੂਟ ਲਓਗੇ ਬਾਰਾਂ ਸੌ ਰੁਪਏ ਦੇ, ਵੀਡੀਓ 'ਚ ਜਿਹੜੇ ਮਰਜ਼ੀ ਸੂਟ ਲੈ ਲਓ ਜੀ, ਬਾਰਾਂ ਸੌ ਦੇ ਦੋ। ਆ ਲਓ ਜੀ, ਸਿੰਗਲ ਇਹ ਸੂਟ ਬਚਦਾ ਇਹ ਵੀ। ਮਸਲੀਨ ਕਾਟਨ ਦਾ ਸੂਟ ਆ, ਪਾਕਿਸਤਾਨੀ ਲੈਸ ਲੱਗੀ ਹੋਈ ਹੈ ਜੀ, ਬਾਟਮ ਦੇ ਉੱਪਰ ਨਾਲ ਕਢਾਈ ਹੈ ਜੀ, ਕੋਟਾ ਦਾ ਮਿਲੂਗਾ ਜੀ ਦੁਪੱਟਾ। ਸਿੰਗਲ ਇਹ ਸੂਟ ਹੈ ਜੀ ਇਹ। ਬਸ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਬਸ ਖਤਮ ਮਾਲ ਜੀ। ਬਹੁਤ ਸ਼ਾਨਦਾਰ ਪੀਸ ਨੇ। ਆ ਲਓ ਜੀ, ਕਾਟਨ ਦਾ ਸੂਟ ਹੈ ਜੀ, ਨੇਵੀ ਬਲੂ ਕਲਰ ਆ, ਪੂਰੀ ਫਰੰਟ ਦੇ ਉੱਪਰ ਕਢਾਈ ਕੀਤੀ ਹੋਈ ਹੈ ਜੀ ਸਾਰੀ। ਲਓ ਜੀ, ਕੋਟਾ ਦਾ ਦੁਪੱਟਾ। ਇੱਕ ਸੂਟ ਸਾਢੇ ਛੇ ਸੌ ਜੀ, ਦੋ ਸੂਟ ਬਾਰਾਂ ਸੌ ਰੁਪਏ। ਕੋਰੀਅਰ ਦਾ ਪੈਸਾ ਕੋਈ ਨਹੀਂ। ਇੱਕ ਕਲਰ ਮਿਲੂਗਾ ਜੀ ਵਾਈਨ ਸ਼ੇਡ, ਇੱਕ ਕਲਰ ਮਿਲੂਗਾ ਜੀ ਤੁਹਾਨੂੰ ਕਾਫੀ ਸ਼ੇਡ। ਪੀਸ ਬਹੁਤ ਸ਼ਾਨਦਾਰ ਨੇ, ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਤੇ ਜੀ। ਇਹਦੇ 'ਚ ਤੁਹਾਨੂੰ ਮਿਲੂਗਾ ਜੀ ਡਿਜ਼ਾਈਨ ਦੂਜਾ। ਉਹ ਖਾਂਸੀ ਬਹੁਤ ਆ ਗਈ ਜੀ। ਆ ਲਓ, ਬਾਟਮ ਕਢਾਈ ਹੈ ਜੀ ਸਾਰੀ ਫਰੰਟ ਦੇ ਉੱਪਰ, ਕੋਟਾ ਦਾ ਮਿਲੂਗਾ ਜੀ ਦੁਪੱਟਾ। ਦੁਪੱਟੇ ਵੀ ਬਹੁਤ ਸ਼ਾਨਦਾਰ ਨੇ ਜੀ, ਟਾਈ ਐਂਡ ਡਾਈ ਦੇਖੋ ਕਿੱਡੇ ਸ਼ਾਨਦਾਰ ਦੁਪੱਟੇ ਆ, ਨਾਲ ਕਰੋਸ਼ੀ ਦਾ ਕੰਮ ਕੀਤਾ ਹੋਇਆ। ਇਹਦੇ 'ਚ ਵੀ ਕਲਰ ਮਿਲਣਗੇ ਜੀ ਤੁਹਾਨੂੰ ਤਿੰਨ, ਵਾਈਨ ਤੇ ਇੱਕ ਮਿਲੂਗਾ ਜੀ ਨੇਵੀ ਬਲੂ। ਤਿੰਨ ਕਲਰ ਨੇ, ਤਿੰਨੇ ਕਲਰ ਸ਼ਾਨਦਾਰ ਨੇ। ਦੋ ਸੂਟ ਬਾਰਾਂ ਸੌ ਦੇ। ਨੈਕਸਟ ਆਰਟੀਕਲ ਦਿਖਾਊਂਗਾ। ਲਓ ਜੀ, ਨੈਕਸਟ ਡਿਜ਼ਾਈਨ ਦੇਖੋ, ਮਲਟੀ ਸ਼ੇਡ ਪ੍ਰਿੰਟਿੰਗ ਹੈ ਜੀ। ਚੱਕੋ ਜੀ ਸਾਢੇ ਛੇ ਸੌ ਦਾ ਸੂਟ, ਸਰੋਸਕੀ ਦਾ ਕੰਮ ਕੀਤਾ ਹੋਇਆ। ਕਲਰ ਦੇਖੋ ਕਿੱਡਾ ਸ਼ਾਨਦਾਰ ਹੈ, ਚੈਰੀ ਰੰਗ ਆ। ਪਲੇਨ ਮਿਲੂਗਾ ਜੀ, ਫੁੱਲ ਪਿਓਰ ਦਾ ਦੁਪੱਟਾ। ਦੁਪੱਟਾ ਵੀ ਬਹੁਤ ਘੈਂਟ ਹੈ ਜੀ, ਪਿਓਰ ਦਾ ਦੁਪੱਟਾ, ਦੁਪੱਟਾ ਹੀ ਢਾਈ ਸੌ ਰੁਪਏ ਦਾ। ਦੋ ਕਲਰ ਮਿਲਣਗੇ ਤੁਹਾਨੂੰ ਇਹਦੇ ਵਿੱਚ। ਦੋਨੇ ਸੂਟ ਬਾਰਾਂ ਸੌ ਦੇ ਜੀ, ਇੱਕ ਸੂਟ ਲਓਗੇ ਸਾਢੇ ਛੇ ਸੌ ਦਾ। ਆ ਲਓ ਚੱਕੋ, ਜ਼ਰੂਰੀ ਨਹੀਂ ਵੀ ਇਹੀ ਦੋ ਸੂਟ ਲੈਣੇ ਨੇ, ਜਿਹੜੇ ਮਰਜ਼ੀ ਵੀਡੀਓ 'ਚ ਦੋ ਸੂਟ ਲੈ ਲਿਓ। ਆ ਲਓ ਪੀਸ ਚੈੱਕ ਕਰੋ ਜੀ, ਖੂਬਸੂਰਤ ਪੀਸ ਨੇ ਜੀ। ਬਸ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ, ਨੰਬਰ ਮੇਰੇ ਤੁਹਾਡੀ ਸਕਰੀਨ ਤੇ। CLEARANCE SALE ਦੇ ਸੂਟ ਨੇ। ਆ ਲਓ ਜੀ, ਦੂਜਾ ਡਿਜ਼ਾਈਨ ਆ ਗਿਆ ਜੀ ਉਹਦੇ ਚ ਦੁਪੱਟੇ ਕਢਾਈ ਵਾਲੇ ਚ। ਕਿਆ ਬਾਤ ਹੈ, ਡਾਇਮੰਡ ਦਾ ਕੰਮ ਕੀਤਾ ਹੈ ਜੀ, ਮਲਟੀ ਸ਼ੇਡ ਪ੍ਰਿੰਟਿੰਗ ਹੈ, ਕਾਟਨ ਦਾ ਸੂਟ ਆ। ਆ ਲਓ, ਚਨੌਨ ਦਾ ਮਿਲੂਗਾ ਜੀ ਦੁਪੱਟਾ ਨਾਲ ਇਹਦੇ, ਔਰ ਦੁਪੱਟੇ ਤੇ ਵੀ ਸਾਰਾ ਵਾਟਰ ਸੁਕੈਂਸੀ ਦਾ ਵਰਕ ਕੀਤਾ ਹੋਇਆ, ਮਲਟੀ ਸ਼ੇਡ ਪ੍ਰਿੰਟਿੰਗ। ਰੇਟ ਉਹੀ ਰਹੂਗਾ ਜੀ, ਇੱਕ ਸੂਟ ਸਾਢੇ ਛੇ ਸੌ, ਦੋ ਸੂਟ ਬਾਰਾਂ ਸੌ ਰੁਪਏ। ਮੇਰੇ ਹਿਸਾਬ ਨਾਲ ਤਾਂ ਤੁਹਾਨੂੰ ਦੋ ਸੂਟ ਲੈਣ 'ਚ ਫਾਇਦਾ। ਆ ਲਓ, ਸਿੱਧਾ ਹੀ ਸੌ ਰੁਪਏ ਦਾ ਫਾਇਦਾ ਹੁੰਦਾ, ਕੋਰੀਅਰ ਦੇ ਪੈਸੇ ਵੀ ਨਹੀਂ ਲੱਗਣੇ ਤੁਹਾਡੇ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਕਲਰ ਦੇਖੋ, ਯੈਲੋ ਕਲਰ ਸੀਗਾ, ਇੱਕ ਆ ਗਿਆ ਜੀ peach colour, pink, yellow, peach, ਤਿੰਨ ਰੰਗ ਨੇ, ਤਿੰਨੇ ਹੀ ਰੰਗ ਜ਼ਬਰਦਸਤ ਹੈ ਜੀ। ਰੇਟ ਉਹੀ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਨਾ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆ ਲਓ ਜੀ ਚੱਕੋ, ਅੱਜ ਤੁਹਾਡਾ ਬਹੁਤ ਫਾਇਦਾ ਹੋਣ ਵਾਲਾ ਖੂਬਸੂਰਤ ਪੀਸ। ਇੱਕ ਸੂਟ ਸਾਢੇ ਛੇ ਸੌ ਤੇ ਦੋ ਸੂਟ ਮਿਲਣਗੇ ਬਾਰਾਂ ਸੌ ਰੁਪਏ ਜੀ। ਆ ਲਓ, ਆਲ ਓਵਰ ਪੰਜ ਪੰਜ ਮੀਟਰ ਸੂਟ ਆਇਆ ਜੀ ਮਸਲੀਨ ਦਾ, ਨੌ ਸੌ ਤੋਂ ਉੱਪਰ ਦਾ ਸੂਟ ਹੈ ਜੀ, ਪੂਰਾ ਪੰਜ ਮੀਟਰ ਪਾਕਿਸਤਾਨੀ ਕਾਟਨ। ਇਹ ਵੀ ਅੱਜ ਸਾਢੇ ਛੇ ਸੌ 'ਚ ਜਾਊਗਾ ਜੀ। ਆ ਲਓ, ਪੀਸ ਚੈੱਕ ਕਰੋ ਜਰਾ, ਦੁਪੱਟਾ ਦੇਖੋ, ਪੂਰਾ ਢਾਈ ਮੀਟਰ ਦੁਪੱਟਾ ਜੀ, ਕੋਈ ਛੋਟਾ ਦੁਪੱਟਾ ਨਹੀਂ, ਪੂਰਾ ਆਲ ਓਵਰ ਪੰਜ ਮੀਟਰ ਸੂਟ ਹੈ ਜੀ। ਆ ਲਓ ਜੀ, ਤਮੰਨਾ ਬ੍ਰਾਂਡ ਦਾ ਪੀਸ ਆ ਗਿਆ ਪਿਓਰ ਕਾਟਨ ਦਾ, ਦੁਪੱਟਾ ਰਹੂਗਾ ਜੀ ਫੁੱਲ ਪਿਓਰ ਦਾ। ਪੀਸ ਚੈੱਕ ਕਰੋ ਜਰਾ, ਕਿਆ ਬਾਤ ਹੈ, ਬਲੈਕ ਕਲਰ ਦਾ ਪੀਸ ਹੈ ਔਰ ਫੁੱਲ ਪਿਓਰ ਦਾ ਹੀ ਮਿਲੂਗਾ ਜੀ ਦੁਪੱਟਾ। ਇਹਦੇ ਚ ਪੀਸ ਬਚਦੇ ਆ ਜੀ ਦੋ, ਇੱਕ ਸੂਟ ਸਾਢੇ ਛੇ ਸੌ ਜੀ ਪਿਓਰ ਦੇ ਦੁਪੱਟੇ ਦੇ ਨਾਲ, ਦੋ ਸੂਟ ਮਿਲਣਗੇ ਤੇਰਾਂ ਸੌ ਰੁਪਏ ਜੀ, ਕੋਰੀਅਰ ਬਾਰਾਂ ਸੌ ਰੁਪਏ ਫ੍ਰੀ ਕੋਰੀਅਰ ਜੀ। ਇੱਕ ਕਲਰ ਮਿਲੂਗਾ ਜੀ ਫਰੋਜੀ। ਬਸ ਲਿਮਟਿਡ ਜਿਹੇ ਪੀਸ ਨੇ ਮੇਰੇ ਕੋਲ, ਜ਼ਿਆਦਾ ਪੀਸ ਨਹੀਂ ਹੈਗੇ। ਆ ਲਓ ਜੀ ਦੁਪੱਟਾ, ਜਿਹੜਾ ਪਹਿਲਾਂ ਸਕਰੀਨਸ਼ਾਟ ਭੇਜ ਦੂਗਾ ਨਾ, ਉਹਨੂੰ ਪਹਿਲਾਂ ਸੂਟ ਮਿਲ ਜਾਣਗੇ। ਆ ਲਓ ਚੱਕੋ, ਆ ਵੀ ਵਿੱਚੇ ਹੀ ਦੇ ਦੇਣਾ ਅੱਜ। ਪੀਸ ਚੈੱਕ ਕਰੋ ਜਰਾ, ਮਸਲੀਨ ਦਾ ਜੀ ਸੂਟ ਆ, ਨਾਲ ਦੁਪੱਟਾ ਵੀ ਮਿਲੂਗਾ ਜੀ ਮਸਲੀਨ ਦਾ, ਡਿਜੀਟਲ ਪ੍ਰਿੰਟ ਹੈ ਜੀ। ਪੀਸ ਚੈੱਕ ਕਰੋ, ਦੁਪੱਟਾ ਦੇਖੋ ਕਿੰਨਾ ਸ਼ਾਨਦਾਰ ਆ, ਸਮੋਸਾ ਲੈਸ ਲੱਗੀ ਹੈ ਜੀ ਗੋਲਡਨ ਰੰਗ ਦੀ ਇਹਦੇ ਨਾਲ। ਦੁਪੱਟੇ ਦੀ ਪ੍ਰਿੰਟਿੰਗ ਬਹੁਤ ਸ਼ਾਨਦਾਰ ਹੈ, ਕਿਆ ਬਾਤ ਹੈ। ਆ ਲਓ ਜੀ, ਤਮੰਨਾ ਬ੍ਰਾਂਡ ਦੇ ਪੀਸ ਆ ਗਏ ਜੀ ਬਲੈਕ ਐਂਡ ਵਾਈਟ। ਇਹ ਡਿਜ਼ਾਈਨ ਸਾਰੇ ਹੀ ਵਧੀਆ ਡਿਜ਼ਾਈਨ ਨੇ ਜੀ। ਦੋ ਸੂਟ ਬਾਰਾਂ ਸੌ ਦੇ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ ਜੀ, ਪਿਓਰ ਦਾ ਦੁਪੱਟਾ ਇਹਦੇ ਨਾਲ, ਕਿਆ ਬਾਤ ਹੈ, ਬਲੈਕ ਐਂਡ ਵਾਈਟ। ਇਹ 'ਚ ਡਿਜ਼ਾਈਨ ਮਿਲਣਗੇ ਜੀ ਤੁਹਾਨੂੰ, ਕਲਰ ਇਹੀ, ਡਿਜ਼ਾਈਨ ਚੈੱਕ ਕਰੋ ਜਰਾ। ਪੀਸ ਤੁਹਾਨੂੰ ਮੈਂ ਖੋਲ ਕੇ ਦਿਖਾ ਦਿੰਦਾ। ਬ੍ਰਾਂਡ ਤਮੰਨਾ, ਨਾਲ ਦੁਪੱਟਾ ਜੀ, ਫੁੱਲ ਪਿਓਰ ਦਾ ਦੁਪੱਟਾ। ਵਾਹ ਬਈ ਵਾਹ, ਕਿੰਨੇ ਸ਼ਾਨਦਾਰ ਪੀਸ ਆ ਗਏ ਜੀ। ਇਹ ਤਾਂ ਥੋੜੀ ਜਿਹੀ ਲਾਟਰੀ ਲੱਗਣ ਵਾਲੀ ਹੈ ਜੀ। ਆ ਲਓ, ਦੋ ਸੂਟ ਬਾਰਾਂ ਸੌ ਦੇ ਜੀ, ਇੱਕ ਸੂਟ ਸਾਢੇ ਛੇ ਸੌ। ਆ ਲਓ, ਕਿੰਨੇ ਸ਼ਾਨਦਾਰ ਪੀਸ ਆ, ਪਿਓਰ ਕਾਟਨ ਜੀ। ਆ ਲਓ ਜੀ, ਪੀਸ ਚੈੱਕ ਕਰੋ ਜੀ, ਨਾਲ ਦੁਪੱਟਾ ਬਲੈਕ ਐਂਡ ਵਾਈਟ। ਸਾਢੇ ਛੇ ਸੌ ਰੁਪਏ ਦਾ ਸੂਟ ਜੀ ਇੱਕ, ਦੋ ਸੂਟ ਬਾਰਾਂ ਸੌ ਰੁਪਏ ਜੀ, ਕੋਰੀਅਰ ਕੋਈ ਨਹੀਂ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਨਾਲ ਦੁਪੱਟਾ ਵੀ ਮਿਲੂਗਾ ਜੀ, ਬਹੁਤ ਸੋਹਣਾ ਖੂਬਸੂਰਤ ਦੁਪੱਟਾ। ਰੇਟ ਰਹੂਗਾ ਇੱਕ ਸੂਟ ਸਾਢੇ ਛੇ ਸੌ, ਦੋ ਸੂਟ ਬਾਰਾਂ ਸੌ ਰੁਪਏ ਦੇ ਜੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਨਵੇਂ ਕਸਟਮਰ ਮੇਰਾ ਚੈਨਲ ਸਬਸਕ੍ਰਾਈਬ ਕਰ ਲੈਣ। ਪੂਰੀ ਫਰੰਟ ਤੇ ਕਢਾਈ ਹੈ ਜੀ, ਨੈਕ ਲਾਈਨ ਦੇ ਉੱਪਰ ਵੀ ਕਢਾਈ ਆ। ਮਸਲੀਨ ਕਾਟਨ ਸੂਟ ਆ ਜੀ। ਆ ਲਓ ਜੀ, ਬਾਟਮ ਤੇ ਨਾਲ ਪਿਓਰ ਦਾ ਮਿਲੂਗਾ ਦੁਪੱਟਾ। ਇਹ ਅੱਜ ਦੀ ਵੀਡੀਓ ਦਾ ਆਖਰੀ ਸੂਟ ਸੀ। ਹੁਣ ਅੱਗੇ ਮਿਲਾਂਗੇ ਨੈਕਸਟ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।